ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਚਿੱਟਾ ਕਰਨ ਦੇ ਲਈ ਲਗਾਤਾਰ ਰਾਜ ਸਭਾ ਮੈਂਬਰ SantBalbirSinghSeechewal ਵੱਲੋਂ ਉਪਰਾਲਾ ਕੀਤਾ ਜਾ ਰਿਹਾ ਔਰ ਤਸਵੀਰਾਂ ਮੈਂ ਦਿਖਾਣਾ, ਕਿਉਂਕਿ ludhiana ਦੇ ਬੁੱਢੇ ਨਾਲੇ ਦੇ ਕੰਢਿਆਂ ਤੇ ਘਾਟ ਬਣਾ ਦਿੱਤੇ ਗਏ ਨੇ ਔਰ ਇੱਕ ਇੱਕ ਘਾਟ ਤਿਆਰ ਹੋ ਰਿਹਾ ਤਾਜਪੁਰ ਰੋਡ ਤੇ ਸੜਕ ਤੇ। ਔਰ ਥੋੜੀ ਦੇਰ ਪਹਿਲੇ ਅਸੀਂ ਸੰਤ ਜੀ ਨਾਲ ਗੱਲ ਕਰ ਰਹੇ ਸੀ ਔਰ ਉਹਨਾਂ ਨੇ ਪੂਰਾ ਬਰੀਫ ਦੱਸਿਆ ਕਿ ਕੋਈ ਟਾਈਮ ਲਿਮਿਟ ਨਹੀਂ ਹੈ ਔਰ ਜ਼ਰੂਰ ਬੁੱਢਾ ਨਾਲਾ ਜਿਹੜਾ ਹੈ ਉਸ ਦਾ ਕਾਲਾ ਪਾਣੀ ਚਿੱਟਾ ਹੋਏਗਾ। ਔਰ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਇਹ ਕੰਮ ਚੱਲ ਰਿਹਾ, ਲੱਗਦਾ ਕਿ ਇਹ ਬੁੱਢੇ ਨਾਲੇ ਦਾ ਕਾਲਾ ਪਾਣੀ ਚਿੱਟਾ ਹੋਵੇਗਾ। ਨਾਲ ਹੀ ਇੰਡਸਟਰੀ ਹੈ ਔਰ ਪੋਲੂਸ਼ਨ ਡਿਪਾਰਟਮੈਂਟ ਦੇ ਨਾਲ ਥੋੜੀ ਦੇਰ ਪਹਿਲੇ ਬਾਬਾ ਜੀ ਮੀਟਿੰਗ ਕਰ ਰਹੇ ਸੀ, ਮੇਰੇ ਨਾਲ ਉਹਨਾਂ ਦੀ ਟੀਮ ਹੈ। ਸਤਨਾਮ ਜੀ, ਲੱਗਦਾ ਕਿ ਇਹ ਕਾਲਾ ਪਾਣੀ ਚਿੱਟਾ ਹੋਏਗਾ?
ਹਾਂਜੀ, ਸੌ ਪਰਸੈਂਟ ਹੋ ਜੂ।
ਕਿਵੇਂ ਕੰਮ ਕਰ ਰਹੇ ਹੋ, ਇਹ ਘਾਟ ਬਣਾ ਦਿੱਤੇ?
ਇਹ ਜਿਵੇਂ ਕਾਲੀ ਵੇਈ ਪਵਿੱਤਰ ਵੇਈ ਸੁਲਤਾਨਪੁਰ ਲੋਧੀ ਦੋ ਹਜ਼ਾਰ ਦੇ ਵਿੱਚ ਬਾਬਾ ਜੀ ਨੇ ਕਾਰ ਸੇਵਾ ਸ਼ੁਰੂ ਕੀਤੀ। ਜਦੋਂ ਸੇਵਾ ਸ਼ੁਰੂ ਹੋਈ ਉਸ ਸਮੇਂ ਵੀ ਜਿਹੜੇ ਆਮ ਲੋਕ ਸੀ ਜਾਂ ਅਸੀਂ ਵੀ ਸੀਗੇ, ਉਹਨਾਂ ਨਹੀਂ ਸੀ ਸਾਨੂੰ ਜਿੰਨਾ ਟਾਈਮ 'ਚ ਬਾਬਾ ਜੀ ਨੇ ਉਹ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਕੰਮ ਨੂੰ ਨੇਪਰੇ ਚਾੜਿਆ ਵੀ ਜੋ ਸਰਕਾਰਾਂ ਜਾਂ ਆਮ ਲੋਕ ਆਣ ਕੇ ਕਾਫਲਾ ਬਣ ਗਿਆ ਤੇ ਉਹ ਕਾਰਜ ਅੱਜ ਉਹਦਾ ਵੇਈ ਦਾ ਜਿਹੜਾ ਟੀ ਡੀ ਐਸ ਆ ਉਹ ਇੱਕ ਸੌ ਲਗਭਗ ਚਾਲੀ ਤੋਂ ਵੀ ਕਈ ਵਾਰੀ ਘੱਟ ਜਾਂਦਾ, ਤੀਹ 'ਤੇ ਆ ਜਾਂਦਾ। ਇੰਨਾ ਟੀ ਡੀ ਐਸ ਵਧੀਆ, ਪੀਣ ਯੋਗ ਪਾਣੀ ਆ, ਬਹੁਤ ਵਧੀਆ। ਅਤੇ ਵੀਹ ਸਾਲ ਪਹਿਲਾਂ ਉਹਦਾ ਇਮੈਜਨ ਨਹੀਂ ਕੀਤਾ ਜਾ ਸਕਦਾ ਸੀ, ਉਹ ਭਰੀ ਸੀ ਵੀ ਗੰਦਗੀ ਦੇ ਨਾਲ, ਚਾਲੀ ਪਿੰਡਾਂ ਦਾ ਗੰਦਾ ਪਾਣੀ ਪੈਂਦਾ ਸੀ ਉਹ 'ਚ, ਉਹਨੂੰ ਬਾਬਾ ਜੀ ਨੇ ਬੰਦ ਕਰਕੇ ਖੇਤੀ ਨੂੰ ਲਾਇਆ। ਫਿਰ ਵੱਡੇ ਸ਼ਹਿਰ ਕਪੂਰਥਲਾ, ਸੁਲਤਾਨਪੁਰ ਲੋਧੀ, ਦਸੂਹਾ, ਮੁਕੇਰੀਆਂ, ਭੁਲੱਥ, ਸੁਭਾਨਪੁਰ, ਬੇਗੋਵਾਲ, ਕੋਚ ਫੈਕਟਰੀ ਦਾ ਪਾਣੀ ਵੀ ਜਿਹੜਾ ਰੀਸਾਈਕਲ ਕਰਕੇ ਉਹ ਉਹਨੂੰ ਖੇਤੀ ਲਈ ਉਹਨੂੰ ਲਾਉਣ ਦੇ ਲਈ ਪਾਈਪ ਲਾਈਨਾਂ ਪਾਈਆਂ ਹੋਈਆਂ, ਜਿੱਥੇ ਨਹੀਂ ਉੱਥੇ ਟਰੀਟ ਕਰਕੇ ਖੇਤੀ ਲਈ ਵਰਤਿਆ ਜਾਂਦਾ। ਕੋਚ ਫੈਕਟਰੀ ਦਾ ਪਾਣੀ ਉਹਦੇ ਵਿੱਚ ਪੈਂਦਾ ਸੀ, ਬਾਬਾ ਜੀ ਦੇ ਯਤਨਾਂ ਸਦਕਾ ਕੋਚ ਫੈਕਟਰੀ ਨੇ ਆਪਦਾ ਟਰੀਟਮੈਂਟ ਲਾ ਕੇ ਹੁਣ ਉਹਦਾ ਪਾਣੀ ਅੰਦਰ ਹੀ ਉਹਨੂੰ ਰੀਸਾਈਕਲ ਕਰਨ ਲਈ।
ਚਲੋ ਸਤਨਾਮ ਜੀ, ਉਹ ਉੱਥੇ ਜਿਹੜੀ ਪਾਪੂਲੇਸ਼ਨ ਹੈ, ਕਿਉਂਕਿ ਉੱਥੇ ਗਿਣਤੀ ਘੱਟ ਹੈ, ਇੱਥੇ ਪਝੱਤਰ ਲੱਖ ਤੋਂ ਉੱਪਰ ਆਬਾਦੀ ਹੈ, ਇੰਡਸਟਰੀ ਹੈਗੀ ਹੈ ਪੰਜ ਛੇ ਹਜ਼ਾਰ ਦੇ ਕਰੀਬ। ਇਹ ਕਿਵੇਂ ਤੁਸੀਂ ਇੱਥੇ ਘਾਟ ਬਣਾਇਆ, ਕੀ ਪਲੈਨਿੰਗ ਕੀ ਹੈ ਅਗਲੀ, ਕਿਵੇਂ ਪਾਣੀ ਇੱਥੋਂ ਚਿੱਟਾ ਨਿਕਲੇਗਾ?
ਪਲੈਨਿੰਗ ਅੱਗੇ ਬਾਬਾ ਜੀ ਦੀ ਜੀ ਇਹੀ ਆ ਵੀ ਜਿਹੜਾ ਉਹਨਾਂ ਨੇ ਕਰਨ ਪਹਿਲੋਂ ਇਹ ਘਾਟ ਬਣ ਗਿਆ, ਉਦੋਂ ਪਹਿਲੋਂ ਜਿਹੜਾ ਡੈਰੀਆਂ ਦਾ ਗੋਹਾ, ਉਹਨਾਂ ਦੀ ਜਿੰਨੀ ਮਲ ਮੂਤਰ ਆ ਉਹਨੂੰ ਚੱਕਣ ਦੇ ਲਈ ਟਰਾਲੀਆਂ ਲਾਈਆਂ, ਦੋ ਮਹੀਨੇ ਦਾ ਟਾਈਮ ਪ੍ਰਬੰਧ ਕੀਤਾ ਵੀ ਅਸੀਂ ਚੱਕਾਂਗੇ। ਉਹਨਾਂ ਨੂੰ ਲਾਗੇ ਪਿੰਡ ਦੇ ਵਿੱਚ ਪੰਚਾਇਤੀ ਪੰਚਾਇਤ ਨੇ ਵੀ ਕੋਈ ਜ਼ਮੀਨ ਦਿੱਤੀ ਆ, ਉਹਦੇ ਵਿੱਚ ਉਹ ਗੋਹਾ ਸੁੱਟਿਆ ਜਾਊਗਾ। ਅਤੇ ਜਿਹੜੇ ਇਹ ਇਹਨਾਂ ਦੇ ਟਰੀਟਮੈਂਟ ਪਲਾਂਟ ਆ, ਇਹਨਾਂ ਦੇ ਟਰੀਟਮੈਂਟ ਪਲਾਂਟ ਵੀ ਲੱਗੇ ਸੀ ਡੈਂਗ ਜਿੰਨੀਆਂ ਵੀ ਚੱਲਦੀਆਂ, ਉਹ ਟਰੀਟਮੈਂਟ ਪਲਾਂਟ ਜਿੱਦਾਂ ਚੱਲਦੇ ਨਹੀਂ ਸੀ, ਉਹਨਾਂ ਨੂੰ ਚਾਲੂ ਕੀਤਾ। ਫਿਰ ਉੱਧਰ ਜਿੱਥੇ ਪਹਿਲੋਂ ਖੂਹ ਬਣਾਏ ਉੱਥੇ ਲਗਭਗ ਅੱਸੀ ਐਮ ਐਲ ਡੀ ਪਾਣੀ ਮੰਨ ਲਓ ਪੱਚੀ ਤੀਹ, ਜਿੱਦਾਂ ਸੁਲਤਾਨਪੁਰ ਜਿਹੜੇ ਤਹਿਸੀਲਾਂ ਜਿਹੜੀਆਂ, ਉਹਨਾਂ ਪਾਣੀ ਬਾਬਾ ਜੀ ਨੇ ਉਹਨੂੰ ਚੱਕ ਕੇ ਟਰੀਟਮੈਂਟ ਪਲਾਂਟ ਤਾਈਂ ਭੇਜਿਆ। ਉਹ ਮਿਊਨਿਸਪਲ ਕਮੇਟੀ ਦਾ ਪਾਣੀ ਆ, ਉਹ ਸਾਫ਼ ਹੋਊਗਾ। ਇਦਾਂ ਹੀ ਇਹਦੇ ਵਿੱਚ ਜਿੰਨਾ ਪਾਣੀ ਇਹ ਡਿੱਗ ਰਿਹਾ, ਟਰੀਟਮੈਂਟਾਂ ਤੇ ਜਾਊਗਾ। ਇਹਦੇ ਵਿੱਚੋਂ ਗਾਰ ਕੱਢ ਕੇ ਤੇ ਪਿੱਛੋਂ ਭੂਖੜੀ ਤੋਂ ਜਿੱਥੇ ਪਿੰਡ ਚਾਰ, ਹਾਂਜੀ
ਜਿਹੜੀ ਨਹਿਰ ਆ ਹੁਣ, ਉਹ ਨਹਿਰ ਦਾ ਸਾਫ਼ ਪਾਣੀ ਫਿਰ ਇਹਦੇ ਚ ਐਂਟਰ ਹੋਏਗਾ।
ਹਾਂਜੀ ਹਾਂਜੀ ਉਹ ਪਿੰਡਾਂ ਦਾ ਜਿਹੜਾ ਪ੍ਰਬੰਧ ਚੱਲ ਚੁੱਕਾ, ਉੱਥੇ ਛੱਪੜ ਪੱਟਦੇ ਆ, ਮਸ਼ੀਨਾਂ ਲੱਗੀਆਂ, ਉਹਨਾਂ ਦਾ ਛੱਪੜ ਪੱਟ ਕੇ ਉਸ ਪਾਣੀ ਨੂੰ ਛੱਪੜਾਂ 'ਚ ਪਾ ਕੇ ਖੇਤੀ ਲਈ ਯੂਜ ਕੀਤਾ ਜਾਊਗਾ ਤੇ ਪਿੱਛੋਂ ਜਿਹੜਾ ਸ਼ੁੱਧ ਪਾਣੀ ਇਹ 'ਚ ਸਟਾ ਕੇ ਤੇ ਇਹ ਸਾਫ਼ ਹੋ ਜੂ।
ਅੱਛਾ, ਲੁਧਿਆਣਾ ਵਾਸੀ ਕਦੋਂ ਦੇਖ ਸਕਣਗੇ? ਕਿਉਂਕਿ ਬੜਾ ਵੱਡਾ ਉਪਰਾਲਾ ਕਰ ਰਹੇ ਹੋ। ਮੈਨੂੰ ਤਾਂ ਬਾਬਾ ਜੀ ਕਹਿੰਦੇ ਕੋਈ ਟਾਈਮ ਲਿਮਿਟ ਨਹੀਂ ਹੈ।
ਨਹੀਂ ਨਹੀਂ, ਇਹ ਤਾਂ ਪੱਕੀ ਗੱਲ
ਤੁਸੀਂ ਤੁਹਾਨੂੰ ਕੀ ਲੱਗਦਾ ਕਿ ਕਿੰਨੇ ਕਿੰਨਾ ਟਾਈਮ ਲੱਗ ਜੂ?
ਇਹ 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 ਬਾਬਾ ਜੀ ਜੋ ਕਹਿੰਦੇ ਉਹੀ ਗੱਲ ਆ ਵੀ ਉਹ ਉਹਨਾਂ ਨੂੰ ਪਤਾ ਵੀ ਕਿੰਨਾ ਟਾਈਮ ਲੱਗਣਾ, ਅਸੀਂ ਵੀ ਤੁਹਾਡੇ ਵਰਗੇ ਨਾਲ ਕੋਈ ਕੋਈ ਅੰਦਾਜ਼ਾ ਨਹੀਂ ਹੋਣ ਨੂੰ।
ਤੁਹਾਡਾ ਅੰਦਾਜ਼ਾ ਕਿੰਨ ਕਦੋਂ ਤੱਕ?
ਬਾਬਾ ਜੀ ਕਹਿੰਦੇ ਹੁੰਦੇ ਵੀ ਅਸੀਂ ਤਾਂ ਅੱਜ ਹੀ ਕਹਿੰਦੇ ਆ ਵੀ ਅੱਜ ਹੀ ਸਾਫ਼ ਹੋ ਜਵੇ, ਇਹ ਘਾਟ ਦੀ ਸ਼ੁਰੂਆਤ ਹੋ ਜਵੇ, ਨਹਾਈਏ। ਤੇ ਸਾਨੂੰ ਉੱਦਾਂ ਸਾਨੂੰ ਸੌ ਪਰਸੈਂਟ ਬਾਬਾ ਜੀ ਦੇ ਜੋ ਉਹ ਕਹਿੰਦੇ ਆ ਉਹਨਾਂ ਗੱਲਾਂ ਤੇ ਪੂਰਨ ਵਿਸ਼ਵਾਸ ਆ ਵੀ ਇਹ ਹੋਊਗਾ ਤੇ ਟਾਈਮ ਵੀ ਜ਼ਿਆਦਾ ਨਹੀਂ, ਉਹ ਟਾਈਮ ਤੁਸੀਂ ਵੀ ਦੇਖ ਸਕਦੇ ਆ, ਸਾਰੇ ਦੇਖਣਗੇ, ਐਡੀ ਕੋਈ ਗੱਲ ਨਹੀਂ।
ਚਲੋ, ਇਹ ਇਹ ਤਸਵੀਰਾਂ ਚੰਗੀਆਂ ਨੇ, ਰਾਹਤ ਵਾਲੀਆਂ ਨੇ, ਔਰ ਇਹ ਤਸਵੀਰਾਂ ਇਸ ਕਰਕੇ ਚੰਗੀਆਂ ਨੇ ਕਿਉਂਕਿ ਕਈ ਸਰਕਾਰਾਂ ਨੇ ਇਸ ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਸਾਫ਼ ਕਰਨ ਦੇ ਲਈ ਵੱਡੇ ਵੱਡੇ ਉਪਰਾਲੇ ਕੀਤੇ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਸੀ। ਪਰ ਹੁਣ ਇਹ ਤਸਵੀਰ ਜਿਹੜੀ ਹੈ ਪੋਜ਼ਿਟਿਵ ਵੇਖਣ ਨੂੰ ਮਿਲ ਰਹੀ ਹੈ। ਪਰ ਹੁਣ ਇੰਤਜ਼ਾਰ ਹੈ ਕਿ ਕਦੋਂ ਇਹ ਕਾਲਾ ਪਾਣੀ ਚਿੱਟਾ ਹੋਏਗਾ ਇਸ ਦਰਿਆ ਦੇ ਵਿੱਚ, ਬੁੱਢੇ ਦਰਿਆ ਦੇ ਵਿੱਚ। ਕਦੋਂ ਇਹ ਬੁੱਢਾ ਦਰਿਆ, ਜਿਹੜਾ ਲੋਕ ਆਖਦੇ ਨੇ ਬੁੱਢਾ ਨਾਲਾ, ਕਦੋਂ ਇਹ ਬੁੱਢਾ ਦਰਿਆ ਬਣੇਗਾ, ਇਹ ਆਉਣ ਵਾਲੀ ਤਸਵੀਰ ਸਾਫ਼ ਹੋਵੇਗੀ। ਪਰ ਕੋਈ ਟਾਈਮ ਲਿਮਿਟ ਨਹੀਂ ਹੈ। ਪਰ ਅਸੀਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਸਵੀਰਾਂ ਵਿਖਾਉਂਦੇ ਰਵਾਂਗੇ। ਜਦੋਂ ਇਸ ਬੁੱਢੇ ਨਾਲੇ ਚਿੱਟਾ ਪਾਣੀ ਆਏਗਾ, ਤੁਹਾਨੂੰ ਤਸਵੀਰ ਜ਼ਰੂਰ ਸਾਂਝੀ ਕਰਾਂਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, P T C news, Ludhiana.